ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਦੋ ਝੋਟੀਆਂ ਦਿਖਾਵਾਂਗੇ, ਇੱਕ ਦਿਖਾਵਾਂਗੇ ਵੱਡੀ ਵੈੜ ਤੇ ਝੋਟੀਆਂ ਵੀ ਪੂਰਾ ਟੌਪ ਕਲਾਸ ਨਗੀਨੇ ਆ। ਸੋ ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਪ੍ਰਦੀਪ ਸਿੰਘ ਜੀ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਤੇ ਮੋਬਾਈਲ ਨੰਬਰ ਜੀ ਆਪਣਾ।
ਪਚਾਨਵੇਂ ਤਿੰਨ ਸੌ ਅੱਠ ਜੀ ਜ਼ੀਰੋ ਉੱਨੀ ਪੰਜਾਹ।
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਪੰਜਾਹ। ਜਿਹੜੀ ਪਹਿਲੇ ਨੰਬਰ ਆਪਾਂ ਝੋਟੀ ਦੇਖਦੇ ਪਏ ਆ ਜੀ, ਕਿਹੜਾ ਸੂਆ ਸੂਈ ਹੈ?
ਇਹ ਬਾਈ ਦੂਜਾ ਸੂਆ, ਰਾਤ ਸੂਈ ਆ ਕੱਟੀ ਨੇ।
ਦੂਜਾ ਸੂਆ, ਰਾਤ ਸੂਈ ਆ।
ਹਾਂ, ਤੇ ਮੰਨ ਕੇ ਵੀ ਦੁੱਧ ਇਹਨੇ ਦਿੱਤਾ ਚੌਦਾਂ ਕਿਲੋ ਕਲੋਮ ਨੇ।
ਚੌਦਾਂ। ਬੱਚਾ ਇਹਦਾ ਕਿਹੜਾ ਹੈਗਾ?
ਕੱਟੀ ਆ ਬਾਈ ਮਗਰ।
ਬੱਚਾ ਇਹਦੇ ਮਗਰ ਹੈਗਾ ਕੱਟੀ, ਹਨਾ?
ਤੋਰੀ ਪੁੱਤ।
ਠੀਕ ਹੈ। ਤੇ ਦੂਜਾ ਸੂਆ, ਪਹਿਲੇ ਸੂਏ ਚੌਦਾਂ ਲੀਟਰ ਦੁੱਧ ਪਾਇਆ।
ਹਾਂ ਬਾਈ, ਐਂ ਕਰ ਲਈ ਮੈਟਾਂ ਤੇ ਤੋਰੀ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ ਚੰਗਾ ਤੇ ਤਾਜੀ ਸੂਈ ਹੈ, ਜੇਰ ਜੂ ਡਨ ਆ ਜੀ।
ਸਾਰਾ ਕੁਝ ਇੱਕ ਨੰਬਰ ਆ ਬਾਈ, ਚੁਆਈ ਵਾਲਾ ਥਣ ਲੱਗਿਆ।
ਠੀਕ ਹੈ,
ਜਿੱਦਾਂ ਵੀ ਅਸਲ ਵਾਲੇ ਬਾਈਆਂ ਦੇ ਫੋਨ ਆਉਂਦੇ ਸੀ ਵੀ ਆ ਟੌਪ ਦੀ ਝੋਟੀ ਲੈਣੀ ਆ, ਤੋਂ ਪਹਿਲਾਂ ਥੋੜਾ ਜਿਹਾ ਤੈਨੂੰ ਪਤਾ ਘਰੇ ਪ੍ਰੋਬਲਮ ਕਰਕੇ ਆਪਾਂ ਮਾਲ ਲਾ ਹੁਣ ਕੱਲ ਤੋਂ ਹੀ ਚਾਲੂ ਕੀਤਾ ਲਿਆਉਣਾ।
ਠੀਕ ਹੈ, ਠੀਕ ਹੈ। ਹੁਣ ਮਾਲ ਆਇਆ ਕਿ ਰੋਟੀ ਤੇ।
ਹਾਂ, ਰੂਟੀਨ ਚ
ਠੀਕ ਹੈ। ਕਿੰਨਾ ਦੁੱਧ ਮੰਨ ਕੇ ਚੱਲੇ ਐਤਕੀ ਬੰਦਾ?
ਵੀਰੇ ਚੌਦਾਂ ਪੰਦਰਾਂ ਕਿਲੋ ਦੁੱਧ ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਲੇ।
ਠੀਕ ਹੈ, ਚੌਦਾਂ ਪੰਦਰਾਂ ਕਿਲੋ ਦੁੱਧ ਦਊਗੀ ਐਤਕੀ।
ਸਿਰੇ ਵਾਲਾ ਨਗੀਨਾ ਪੀਸ ਆ ਬਾਈ ਯਾਰ, ਦੱਸਣ ਦੀ ਲੋੜ ਨਹੀਂ ਕਿਉਂਕਿ ਹਰ ਬੰਦਾ ਸਮਝਦਾਰ ਅੱਜ ਦੇ ਟਾਈਮ ਦੇ ਵਿੱਚ। ਪਰ ਥਣ ਥਣ ਵੇਖ ਅੱਗੋਂ, ਅਗਾੜੀ ਪਿਛਾੜੀ ਅਗਾੜੀ ਪਿਛਾੜੀ ਸਾਰੇ ਪਾਸੋਂ ਹੱਥ ਤਰਾ ਨਹੀਂ ਹੈਗਾ।
ਠੀਕ ਹੈ। ਬਾਕੀ ਇੱਕੋ ਜਿਹੀ ਕਿਆ ਜਮਾ ਹਨਾ। ਤੇ ਇਹਦਾ ਭਾਵ ਯਾਰ ਕੀ ਰਹੂਗਾ?
ਲੈਣ ਦੇਣ ਬਾਈ ਢਿੱਲੋਂ ਇਹਦਾ ਅੱਜ ਵਾਲਾ ਜਿਹੜਾ ਰੇਟ ਆ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਕੱਟੀ ਦਾ।
ਠੀਕ ਹੈ, ਮਾੜਾ ਮੋਟਾ ਮਾਨ ਤਾਣ।
ਮਾਨਤਾਨ ਹੋਏ, ਕੱਟੀ ਆ ਜਿਹਨੂੰ ਅਸਲ ਕਹਿੰਦੇ ਨੇ ਬੰਦੇ ਪੁੱਤ, ਅਸਲ ਨਗੀਨਾ ਹੈਗਾ।
ਠੀਕ ਹੈ।
ਦੇਖ ਇੱਥੇ ਲਾ ਕੇ ਧਾਰਾਂ ਮਰਵਾ ਦਿੰਦੇ ਆ।
ਤੇ ਆਹ ਹੈਗਾ ਇਹਦੇ ਬੱਚਾ ਹਨਾ, ਬੱਚਾ ਇਹਦੇ ਪਿੱਛੇ ਹੈਗੇ ਕੱਟੀ।
ਕੱਟੀ ਆ ਬਾਈ ਟੌਪ ਦੀ। ਦੇਖ ਇਹ ਹੋਰ ਹੁੰਦਾ ਢਿੱਲੋਂ, ਕਈ ਵਾਰ ਹੁਣ ਵਿੱਚ ਵੀਰੇ ਚਾਰ ਦਿਨਾਂ ਬਾਅਦ ਲੱਗਦਾ ਯਾਰ ਨਾੜੂਆ ਦੇਖਣ ਨੂੰ ਝੋਟੀ ਦਾ ਰਾਸ ਹੋਈ ਆ, ਕਿਉਂਕਿ ਨਾੜੂਆ ਵੀਰੇ ਕੱਟ ਦਿੰਦੇ ਆ ਆਪਾਂ ਕਈ ਵਾਰ ਵੀ ਪਸ਼ੂ ਮੂੰਹ ਨਾਲ ਖਿੱਚ ਲੈਂਦਾ ਨਾ ਮੁੜ ਮੁੜ ਕੇ।
ਠੀਕ ਹੈ, ਆ ਬੱਚਾ ਦੱਸਦਾ ਕੱਚਾ ਹਨਾ।
ਹਾਂ ਹਾਂ ਬਾਈ, ਦੁੱਧ ਲਾ ਦੇ ਪੁੱਤ, ਦੁੱਧ ਲਾ ਦੇ, ਦੁੱਧ ਲਾ ਦੇ।
ਹੁਣ ਏਦਾਂ ਦੇਖ ਕੇ ਵਾਲਾ ਕਹਿੰਦਾ ਵੀ ਜੇਰੇ ਲੌਂਕੀ ਜਾਂਦੀ ਆ ਵੀ ਖਾਣੀ ਕੀ ਚੱਕਰ ਹੋਊ ਹਨਾ। ਸੋ ਬੱਚਾ ਇਹਦੇ ਪਿੱਛੇ ਹੈਗਾ ਕੱਟੀ ਜਮਾ, ਕੱਟੀ ਕਿਆ ਵਾ।
ਹਾਂ ਬਾਈ,
ਤਾਂ ਦੂਜਾ ਸੂਆ ਝੋਟੀ ਸੂਈ ਆ, ਸਿੰਗ ਦੇਖੋ ਜਮਾ ਕੁੰਡਾ ਸਿੰਗ ਜਮਾ, ਜਿਹੜਾ ਸ਼ੋਅ ਕੁਆਲਿਟੀ ਵਾਲਾ ਸਿੰਗ ਆ।
ਟੌਪ ਦੀ ਆ,
ਧਾਰਾਂ ਪਈ ਜੇ ਮਾਰ ਕੇ ਦਿਖਾਉਂਦੇ ਹੈਗੇ ਤੇ ਪੂਰੀ ਸਾਫ ਸੁਥਰੀ ਤੇ ਚੋਣ ਚਵਾ ਦੇਖੋ ਜਮਾ, ਕਿਆ ਬਾਤ ਹੈ ਨੰਬਰ ਵਨ। ਸੋ ਵੀਰੋ ਥਣ ਦੇਖੋ ਕਿਆ ਬਾਤ ਆ, ਮੋਟਾ ਸਾਫ ਸੁਥਰਾ ਥਣ।
ਅਸਲ ਚੀਜ਼ ਆ ਬਈ ਢਿੱਲੋਂ। ਕਹਿਣ ਦੀ ਗੱਲ ਕੁਝ ਹੋਰ ਹੁੰਦੀ ਆ ਹਨਾ, ਵੀ ਜਦੋਂ ਇਹ ਕੱਟੀ ਅੱਜ ਤੋਂ ਦਸ ਦਿਨਾਂ ਬਾਅਦ ਦੇਖ ਦੁੱਧ ਤੇ ਆ ਗਈ, ਇੱਕ ਤਰੀਕ ਦੇ ਰਾਮਪੁਰੇ ਤੱਕ ਪੜਾਕੇ ਕੱਢ ਦੂ ਘਰੇ ਕਿਸੇ ਦੇ ਜਾਂਦੀ ਗੱਲ ਹੋ ਕਰੇ।
ਠੀਕ ਹੈ, ਮਾਰੀ ਧਾਰਾ ਫਿਰ ਇਹਦੇ ਇੱਕ ਤਰੀਕ ਵਾਲੇ ਪੜਾਕੇ ਦੀਆਂ। ਸੋ ਚੋਣ ਦੇਖੋ ਕਿਆ ਬਾਤ ਆ, ਪੂਰਾ ਮੋਟਾ ਮੋਟਾ ਸੋਹਣਾ ਸਾਫ ਸੁਥਰਾ ਚੋਣ ਆ ਤੇ ਚਵਾਈ ਚੂਈ ਦੀ ਇੱਕ ਨੰਬਰ ਜਮਾ ਬੰਬ ਆ ਜਮਾ। ਤੇ ਮੂਹਰਲੇ ਥਣ ਵੀ ਦੇਖੋ, ਗਾੜੀ ਪਿਛਾੜੀ ਚ ਬਿਲਕੁਲ ਜਮਾ ਇੱਕੋ ਹੀ ਆ ਹਨਾ।
ਇੱਧਰ ਆ ਕੇ ਇੱਧਰ ਮੂਹਰੋਂ ਦਿਖਾ ਥਾਂ
ਜਿਹੜੇ ਵੀਰ ਕਹਿੰਦੇ ਬਰੀਡ ਤੇ ਕੰਮ ਕਰਨਾ, ਉਹ ਚੀਜ਼ ਹੈ।
ਦੇਖ,
ਥਣ ਦੇਖੋ ਝੋਟੀ ਨੇ ਕਿਹੋ ਜਿਹਾ ਕੱਢਿਆ, ਬੱਚਾ ਪਿੱਛੇ ਕੱਟੀ ਆ, ਤਾਜੀ ਸੂਈ ਵੀ ਆ, ਜੇਰ ਜਪਾੜਾ ਨਾ ਸਾਰਾ ਪਰਦਾ ਫਾਸ।
ਆਹ ਚੀਜ਼ਾਂ ਨਹੀਂ ਢਿੱਲੋਂ ਮਿਲਦੇ, ਚਾਰੇ ਪੱਲੇ ਦਾ ਪੂਰਾ ਜਾਨਵਰ ਨਹੀਂ ਮਿਲਦਾ। ਇੱਥੋਂ ਦੇਖ ਵੀ ਐਨ ਸਾਫ, ਕੋਈ ਸਾਈਡ ਨਾ ਫੈਡ ਕੁਛ,
ਇੱਥੋਂ ਲੇਬਰ ਸਟਾਰਟ ਇੱਕ ਪੈਂਟ ਚ ਮਾਨਦਾਨ ਆਪਾਂ ਕਰ ਦਾਂਗੇ ਹਨਾ।
ਜਿੱਥੇ ਮਰਜ਼ੀ ਤਸੱਲੀ ਕਰ ਲਿਆ। ਅੱਜ ਦੇ ਟਾਈਮ 'ਚ ਇਹ ਦੋ ਲੱਖ ਦੀ ਮਿਲਦੀ ਆ।
ਜੈ ਜੈ ਗੱਲ ਆ।
ਅੱਗੇ ਬਾਈ ਜੀ ਦੋ ਨੰਬਰ ਜਿਹੜੀ ਬੈੜ ਖੜੀ ਹੈ ਜੀ,
ਬਾਈ ਦੂਜਾ ਸੂਆ ਵੱਛੀ ਸੂੰਦੀ ਆ, ਜਿਵੇਂ ਹੁਣ ਗਰਮੀ ਕਰਕੇ ਹਰੇਕ ਵੀਰ ਅਗਲਾ ਭਾਲਦਾ ਵੀ ਕ੍ਰਾਸ ਚ ਹੋਵੇ ਹਨਾ, ਇਹ ਚ ਦੋਨੇ ਚੀਜ਼ਾਂ ਹੀ ਨੇ।
ਠੀਕ ਹੈ,
ਜਿਵੇਂ ਇਹ ਇਹ ਕੱਢੀ ਹੋਈ ਆ ਐਚ ਐਫ ਚੋਂ, ਹਾਂ ਵੀ ਜਰਸੀ ਦੇ ਨਾਲ ਮਿਕਸ ਹੋ ਗਈ, ਤੇ ਠੰਡੀ ਸੀਲ ਵਾਲਾ ਕੋਈ ਲੇਖਾ ਨਹੀਂ।
ਐਚ ਐਫ ਦੇ ਵਿੱਚੋਂ ਐਰ ਆਰ ਜਰਸੀ, ਠੀਕ ਹੈ,
ਇਦਾਂ ਬਾਈ ਹੁਣ ਕਹਿਣ ਨੂੰ ਜਿਵੇਂ ਹਵਾਈ ਗੱਲ ਮਾਰ ਦਿੰਦਾ ਅਗਲਾ ਵੀ ਇਹਨੇ ਤੀਹ ਕਿਲੋ, ਬਾਈ ਤੇਈ ਕਿਲੋ ਦੁੱਧ ਦਿੱਤਾ ਇਹਨੇ ਕਲੋਨੀ।
ਤੇਈ ਕਿਲੋ।
ਹਾਂ, ਚਾਰੇ ਇਹਦੇ ਵੀ ਆਪਣਾ ਉਹੀ ਕੰਮ ਆ, ਮੱਝ ਵਾਲਾ ਕੰਮ ਆ।
ਐ
ਚਾਰੇ ਪਾਸ ਦੋਨੇ ਇਧਰੋਂ ਦੇਖ ਲੈ ਉਧਰੋਂ ਦੇਖ ਲੈ, ਪੀੜੀ ਦੇ ਪਾਵੇ ਵਰਗਾ ਥਣ ਆ, ਪੂਰਾ ਮੁੱਠੀ ਦਾ
ਚਾਰੇ ਥਾਂ ਨਿਕਲਵੇਂ ਵਿੱਤੀ ਤੇ ਹਨਾ।
ਫੁੱਲ ਸਾਈਜ਼ ਆ, ਦੇਖ ਐਨ ਪੂਰਾ ਫੁੱਲ ਸਾਈਜ਼ ਤਿਆਰ ਆ ਬਾਈ।
ਕੈ ਦਿਨ ਕੱਢਦੀ ਹੈ ਇਹ? ਦਿਨ ਕਿਆ ਲੈ ਜੂਗੀ?
ਮਾਲਕਾਂ ਨੇ ਆਪਾਂ ਨੂੰ ਦਿਨ ਇਹਦੇ ਪੂਰੇ ਦੱਸੇ ਆ, ਇਹ ਮੰਨ ਕੇ ਇੱਕ ਅੱਧਾ ਦਿਨ ਲੈ ਵੀ ਸਕਦੀ ਆ, ਇਹ ਸੂ ਵੀ ਸਕਦੀ ਆ ਕਰਮ ਵਾਲੀ।
ਇੱਕ ਅੱਧਾ ਦਿਨ ਕੱਢ ਜੂਗੀ। ਬਾਕੀ ਵੱਡੀ ਬੁੱਢੀ ਬਹੁਤ ਆ ਹਨਾ।
ਇਧਰਲੇ ਪਾਸੇ ਦੇਖ ਬਾਈ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਐਤਕੀ?
ਬਾਈ ਦੁੱਧ ਆਪਾਂ ਨਾ ਦੇਖ ਤੇਈ ਚੌਵੀ ਕਿਲੋ ਦੁੱਧ ਮੰਨ ਕੇ ਲੈ ਲਿਆ, ਆਪਾਂ ਨੂੰ ਪਤਾ ਦੁੱਧ ਪੱਚੀ ਕਿਲੋ ਵੀ ਦੇ ਦੂਗੀ। ਬਾਕੀ ਮੇਨ ਗੱਲ ਹੋਰ ਆ ਬਾਈ, ਠੰਡੀ ਸੀਲ ਵਾਲੀ ਅਗਲੇ ਦੇ ਘਰ ਤੱਕ ਵੀ ਗਾਰੰਟੀ ਆ।
ਰੰਗ ਸਲੀਨ ਦੇ ਕੱਪੜੇ ਵਰਗਾ ਜਮਾ ਹਨਾ।
ਹਾਂ, ਠੰਡੀ ਸੀਲ ਵਾਲਾ ਕੋਈ ਲੇਖਾ ਹੀ ਨਹੀਂ ਕਰਮ ਵਾਲੀ, ਜੇ ਤੂੰ ਬਹਿ ਜਾ ਇਧਰ।
ਸੋ ਲੇਵਾ ਲੂਵਾ ਦੇਖੋ, ਕਿਆ ਬਾਤ ਆ, ਕੋਈ ਜਮਾ ਜਾਇਜ਼ ਗੱਲ ਆ ਤੇ ਸਾਫ ਸੁਥਰੀ ਹਨਾ।
ਬਾਕੀ ਬਰੀਕ ਆ, ਦੁੱਧ ਵਾਲੀ ਆ।
ਸਮੀ ਪਲੀ ਵੀ ਬਹੁਤ ਜ਼ਿਆਦਾ ਆ।
ਹਾਂ,
ਤੇ ਰੇਟ ਇਹਦਾ ਆਪਾਂ ਕੀ ਰੱਖਿਆ ਜੀ?
ਰੇਟ ਬਾਈ ਜਮਾ ਇਹਦਾ ਵਾਜਬ ਰੇਟ ਸਤਾਸੀ ਹਜ਼ਾਰ ਰੁਪਏ।
ਸਿਰਫ ਸਤਾਸੀ ਹਜ਼ਾਰ।
ਨੇੜੋਂ ਪੁੱਤ, ਨੇੜੋਂ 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 ਡਿੱਗਣਾ
ਸੋ ਵੀਰੋ ਕੱਦ ਬੈਠ ਦੇਖੋ, ਬੈਠ ਦਾ ਪੂਰਾ ਸਾਫ ਸੁਥਰਾ ਤੇ ਲੇਵਾ ਲੂਵਾ ਜਿੰਦ ਜਾਨ ਪੂਰੀ ਓਕੇ ਆ। ਇਹ ਆਪਾਂ ਦੇਵਾਂਗੇ ਸਤਾਸੀ ਦੀ।
ਬਾਈ, ਲੈਣ ਦੇਣ ਵਾਲਾ ਰੇਟ ਆ ਵੀ ਕਈ ਵਾਰ ਵੀਰ ਕਹਿੰਦੇ ਵੀ ਘਾਟ ਵਾਧੇ ਚ ਕੋਈ ਨਹੀਂ, ਕਿਉਂਕਿ ਹੁਣ ਮੈਂ ਇਹਦਾ ਇੱਕ ਦਸ ਮੰਗ ਲਈਏ ਉਹ ਵੀ ਕੋਈ ਫਾਇਦਾ ਨਹੀਂ।
ਜਾਇਜ਼ ਗੱਲ ਆ, ਜੇ ਇਹਨਾਂ ਨੂੰ ਵੇਚਣ ਵਾਲਾ ਭਾ ਹਨਾ।
ਮੋੜ ਬਾਈ ਮੋੜ, ਇੱਥੇ ਮੰਨ ਲਾ ਚਾਰੇ ਪਾਸੇ ਦੇਖ, ਨਾੜਾ ਨੂੜਾ ਲੇਵੇ ਤੇ ਥਣ ਮੁੱਠੀ ਵਾਲਾ, ਇੱਥੇ ਮੰਨ ਲਾ ਫੁੱਲ ਸਾਈਜ਼ ਆ।
ਸੋ ਕੰਧ ਗਾਰੇ ਦੀ, ਠੀਕ ਹੈ,
ਇੱਧਰ ਚਾਹੇ ਜਿਵੇਂ ਜਰਸੀ ਦੇ ਵੀ ਬੱਚੇ ਜਿੱਦਾਂ ਦੇ ਮਰਜ਼ੀ ਲੈ ਲੈ ਵੀਰ ਇਹਦੇ।
ਜਰਸੀ ਜਿਹੜੀ ਟੌਪ ਕਲਾਸ ਵੱਡੇ ਕੱਦ ਕਾਠ ਵਾਲੀ ਪੈਦਾ ਕਰ।
ਹਾਂ, ਬਾਕੀ ਮੇਨ ਗੱਲ ਬਾਈ ਠੰਡੀ ਸੀਲ ਵਾਲੀ, ਨਿਆਣਾ ਪਾਉਣ ਦੀ ਵੀ ਜ਼ਰੂਰਤ ਨਹੀਂ, ਇੰਨੀ ਇੰਨੀ ਵਧੀਆ ਕੰਮ ਵਾਲੀ।
ਕੀਮਤ ਜੈਨੂਅਨ ਸਤਾਸੀ ਹੈ,
ਜਮਾ ਲੈਣ ਦੇਣ ਵਾਲਾ ਰੇਟ ਆ, ਸਾਰੀ YouTube ਪੱਟ ਕੇ ਫਰੋਲ ਲੈ ਜੇ ਕੋਈ ਇਦਾਂ ਦੀ ਬੈਠ ਦਾ ਹੀ ਰੇਟ ਕਰਦੇ ਜ਼ਿੰਮੇਵਾਰੀ।
ਜਾਇਜ਼ ਗੱਲ ਆ।
ਦੇ ਕਾਲੇ ਦੁਆਲੇ ਲੇਵਾ ਫਿਟਿੰਗ ਲੇਵੇ ਵਾਲੀ ਆ, ਬਾਕੀ ਗਰਮੀ ਨਹੀਂ ਮੰਨਦੀ।
ਦੁੱਧ ਪੱਚੀ ਕਿਲੋ ਪਾ ਦੂ ਪਾ,
ਦੇਖੋ ਉੱਤੇ ਪੱਖਾ ਕੋਈ ਨਹੀਂ, ਘਰਕ ਦੀ ਦਿਖਾ ਵੀ ਜਿੱਦਾਂ ਮੈਂ ਹੁਣ ਜ਼ਿਆਦਾ ਚਾਹੇ ਵੱਡੇ ਵੱਡੇ ਸਾਹ ਲੈਂਦੀ ਆ, ਬਿਨਾਂ ਪੱਖੇ ਤੋਂ ਖੜੀ, ਜੇ ਘਰਕ ਦੀ ਜ਼ਿੰਮੇਵਾਰੀ।
ਠੀਕ ਹੈ। ਇਹ ਐਚ ਐਫ ਦਾ ਮੁਕਾਬਲਾ ਕਰੂ ਗਰਮੀ 'ਚ।
ਹਾਂ,
ਅੱਗੇ ਆਪਾਂ ਤੀਜੇ ਨੰਬਰ ਜਿਹੜੀ ਝੋਟੀ ਦੇਖੀ ਜਾਂਦੇ, ਕਿਹੜਾ ਸੂਆ ਸੂਈ ਵੀ ਹੈ ਜੀ?
ਦੂਜਾ ਸੂਆ ਬਾਈ, ਅੱਜ ਹਫਤੇ ਦੀ ਸੂਈ ਆ, ਪੰਦਰਾਂ ਕਿਲੋ ਦੁੱਧ ਤੋਲਣ ਦਾ ਬਾਈ ਹੁਣ।
ਪੰਦਰਾਂ ਕਿਲੋ ਦੁੱਧ ਹਾਜ਼ਰ ਆ ਜਮਾ।
ਹਾਂ, ਤੇ ਵੀਹ ਕਿਲੋ ਦੁੱਧ ਮਾਲਕਾਂ ਨੇ ਦੱਸਿਆ ਵੀ ਆਪਾਂ ਨੇ ਚੋਇਆ ਹੋਇਆਗਾ, ਤੇ ਹਫਤਾ ਹੋ ਗਿਆ ਬਾਈ, ਪਿੱਛੇ ਕੱਟਾ ਬਾਈ।
ਸੂਈ ਨੂੰ ਕਹਿ ਦਿਨੋਗੇ? ਹਫਤਾ ਹੋ ਗਿਆ ਸੂਈ ਨੂੰ। ਸੂਆ ਤੀਜਾ ਹਨਾ, ਤੀਜਾ ਸੂਆ, ਪਿੱਛੇ ਕੱਟਾ ਹੈਗਾ, ਦੂਜੇ ਸੂਏ ਸੂਈ ਵੀ ਤੇ ਸਿੰਗ ਮੂੰਹ ਮੱਥਾ ਓਕੇ ਆ।
ਹਾਂਜੀ ਹਾਂਜੀ, ਨਹੀਂ ਦੂਜੇ ਸੂਏ ਬਾਈ, ਸੂਈ ਹੋਈ ਹੈ
ਇਹ ਆਪਣੀ ਇੱਧਰ ਲਈ ਆ ਕਿ ਉਧਰ ਲਈ ਆ?
ਸਾਰਾ ਰੀਜਨਲ। ਕਿਵੇਂ ਬਾਈ? ਨਹੀਂ ਆਪਣੇ ਇੱਧਰ ਆਪਣੇ ਨੇੜੇ ਦੇ ਪਿੰਡੋਂ ਲਈ ਆ ਬਾਈ।
ਹਰੇ ਇਹ ਵੀ ਕਿਹਾ ਜੀ ਹਰਿਆਣੇ 'ਚ ਨਹੀਂ ਗਏ।
ਨਹੀਂ ਬਾਈ ਇੱਕ ਮਿੰਟ, ਆਪਣੇ ਕਿਹੜਾ ਮਈਆਂ ਹੁਣ ਉਧਰੋਂ ਆਈਆਂ ਹੋਈਆਂ ਨੇ ਪਿਛਲੇ ਪਿਛਲੇ ਸਾਲ ਦੀਆਂ ਸਾਰੀਆਂ ਇੱਥੇ ਹੀ ਨੇ।
ਜਾਇਜ਼ ਗੱਲ ਆ।
ਹਾਂ, ਨਸਲ ਜਾਤ ਕੁਆਲਿਟੀ ਦਾ ਕੋਈ ਲੇਖਾ ਨਹੀਂ ਬਾਈ।
ਤੇ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਐਤਕੀ ਦਾ?
ਵੀਹ ਕਿਲੋ ਦੁੱਧ ਦੇਊ ਜਮਾ ਸੌਖਾ ਦੇਊ।
ਵੀਹ ਵੀਹ ਕਿਲੋ ਦੁੱਧ।
ਹੁਣ ਪੰਦਰਾਂ ਤਿਆਰ ਆ ਬਾਈ, ਜਿਹੜਾ ਮਰਜ਼ੀ ਆ ਕੇ ਚੋਲੇ, ਜਮਾ ਇੱਕ ਨੰਬਰ ਬਾਈ।
ਧਾਰਾ ਧੂਰਾ ਓਕੇ ਆ। ਭਾਅ ਇਹਦਾ ਕੀ ਰਹੂਗਾ?
ਇਹ ਬਾਈ ਲੈਣ ਦੇਣ ਮੰਨ ਕੇ ਚੱਲ ਪਾ ਵੀ ਢਾਈ ਦੀ ਝੋਟੀ ਦੇ ਦਾਂਗੇ।
ਢਾਈ ਲੱਖ ਦੀ ਵੀਹ ਕਿਲੋ ਵਾਲੀ ਝੋਟੀ,
ਉਹ ਐ ਹੁੰਦਾ ਬਾਈ ਯਾਰ, ਰੇਟ ਤਾਂ ਆਪਣੇ ਵੀਡੀਓ 'ਚ ਹੀ ਹੋਣੇ ਨੇ। ਜਿਹੜੀ ਸੱਤਰ ਹਜ਼ਾਰ ਵਾਲਾ ਜਾਨਵਰ ਸੱਤਰ ਦਾ ਮਿਲਣਾ, ਦੋ ਵਾਲਾ ਦੋ ਦਾ ਮਿਲਣਾ, ਆਪਣਾ ਵੀ ਮੁੱਲ ਲਾਇਆ ਹੋਇਆ ਮੂਹਰੇ ਤੇ ਗਾਹਾਂ ਵੀ ਲੱਗਣੇ ਪੈਣਾ ਹਨਾ।
ਭਾਅ ਲਾਉਣਾ ਪੈਂਦਾ, ਠੀਕ ਹੈ।
ਹਾਂ ਬਾਈ,
ਧਾਰਾ ਧੂਰਾ ਚੋਣ ਦੀ ਇੱਕ ਨੰਬਰ,
ਇੱਕ ਨੰਬਰ ਬਾਈ, ਸਾਢੇ ਸੱਤ ਕਿਲੋ ਡੰਗ ਦਾ ਹੁਣ ਤਿਆਰ
ਪੰਦਰਾਂ ਕਿਲੋ ਜੇਠ ਦੇ ਮਹੀਨੇ ਮਿਲ ਕੇ ਦੇਵਾਂਗੇ ਜਮਾ, ਠੀਕ ਹੈ।
ਜਮਾ। ਹਾਂ
ਸੋ ਤਿੰਨ ਨਾਗ ਆਪਾਂ ਤੁਹਾਨੂੰ ਦਿਖਾਤੇ। ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ, ਕੋਈ ਵੀ ਨਾਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।